Ottawa ਦਾ ਇੱਕ ਪਰਿਵਾਰ ਹਜ਼ਾਰਾਂ ਡਾਲਰ ਦਾ ਚੂਨਾ ਲੱਗ ਗਿਆ ਉਹਨੂੰ ਟਾਊਨ ਹਾਊਸ ਕਿਰਾਏ ਤੇ ਲੈਣ ਦੇ ਚੱਕਰ ਦੇ ਵਿੱਚ। ਜਿੱਥੇ ਉਹਨਾਂ ਨੇ ਜਾਣਾ ਸੀ, ਕਿਰਾਏ ਤੇ ਰਹਿਣਾ ਸੀ, ਉਹ ਪਤਾ ਲੱਗਿਆ ਕਿ ਪਹਿਲਾਂ ਹੀ ਕਿਸੇ ਨੇ ਕਿਰਾਏ ਦੇ ਉੱਤੇ ਚਾੜ੍ਹ ਦਿੱਤਾ, ਧੋਖਾ ਉਹਨਾਂ ਦੇ ਨਾਲ ਹੋ ਗਿਆ। ਜਾਰਡਨ ਜ਼ੇਡ ਉਹਦਾ ਨਾਂ ਦੱਸਦੇ ਆ। ਉਹਨੇ ਚਾਬੀਆਂ ਲੈਣੀਆਂ ਸੀ ਆਪਣੇ ਜਿਹੜੇ ਉਹਦੇ ਨਵੇਂ ਘਰ ਦੀਆਂ ਤੇ ਇਸ ਵੀਕਐਂਡ ਦੇ ਉੱਤੇ, ਪਰ ਜਿਹੜਾ ਜਾ ਕੇ ਜਦੋਂ ਉਹ ਪਤਾ ਲੱਗਦਾ ਕਿ ਉਹ ਇੱਕ ਹੋਰ ਵਿਅਕਤੀ ਜਿਹੜਾ ਆ ਉਹ ਉਹ ਜਿਹੜਾ ਰੀਅਲਟਰ ਆਪਣੇ ਆਪ ਨੂੰ ਦੱਸ ਰਿਹਾ ਸੀ, ਉਹ ਉਹਦੇ ਨਾਲ ਧੋਖਾ ਕਰ ਗਿਆ। ਹੋਇਆ ਕੀ ਆ, ਮਤਲਬ ਬਿਲਕੁਲ ਹੀ ਇੱਕ ਝਟਕੇ ਵਾਲੀ ਗੱਲ ਉਹਨਾਂ ਦੇ ਨਾਲ ਵਾਪਰੀ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਮਤਲਬ ਸੋਚ ਨਹੀਂ ਸਕਦੇ ਕਿ ਉਹ ਬੰਦਾ ਸੋਚਣ ਲੱਗ ਪਿਆ ਵੀ ਮੈਂ ਡਿਪੋਜ਼ਿਟ ਆਪਣਾ ਵਾਪਸ ਕਿੱਦਾਂ ਲਵਾਂ। ਲਿਸਟਿੰਗ ਫੇਸਬੁੱਕ ਦੇ ਉੱਤੇ ਆਈ, ਫੇਸਬੁੱਕ ਮਾਰਕੀਟ ਪਲੇਸ ਦੇ ਉੱਤੇ ਚਾਰ ਬੈੱਡਰੂਮ ਦਾ ਤੇ ਚਾਰ ਬਾਥਰੂਮ ਦਾ ਟਾਊਨ ਹਾਊਸ ਸੀ। ਬ੍ਰੈਵਨ ਦੇ ਵਿੱਚ ਲਿਸਟ ਕੀਤਾ ਗਿਆ ਸੀ ਇਹਨੂੰ ਬਿਜ਼ੀ ਲਿਬਰਟੀ ਦੁਆਰਾ। ਹੁਣ ਫੇਸਬੁੱਕ ਦੇ ਉੱਤੇ ਜਾਂ ਜਦੋਂ ਇੰਟਰਨੈਟ ਦੇ ਉੱਤੇ ਮਾਰਕੀਟ ਪਲੇਸ ਦੇ ਉੱਤੇ ਆਉਂਦੀਆਂ ਆ, ਉਹਦੀ ਮਦਰ ਇਨ ਲਾ ਜਿਹੜੀ ਆ ਉਹ ਉੱਥੇ ਗਈ ਘਰ ਨੂੰ ਦੇਖਣ ਦੇ ਲਈ ਪ੍ਰਾਪਰਟੀ ਨੂੰ ਜੂਨ ਬਾਰਾਂ ਨੂੰ ਵੀ ਮੈਂ ਕਿਰਾਏ ਤੇ ਲੈਣਾ, ਚਾਰ ਬੈੱਡਰੂਮ ਤੇ ਚਾਰ ਬਾਥਰੂਮ ਦਾ ਇਹ ਟਾਊਨ ਹਾਊਸ ਤੇ ਮੈਂ ਦੇਖ ਆਵਾਂ। ਜਿਹੜਾ ਰੀਅਲ ਸਟੇਟ ਏਜੰਟ ਸੀਗਾ ਉਹ ਮਤਲਬ ਉੱਥੇ ਮਤਲਬ ਜਦੋਂ ਜਿਹੜਾ ਬਾਹਰ ਸਾਈਨ ਲੱਗਾ ਸੀਗਾ ਉੱਥੇ, ਜਿਹੜਾ ਉੱਥੇ ਸਾਈਨ ਲੱਗਿਆ ਸੀ ਬਿਲਕੁਲ ਉਹਦੇ ਵਰਗਾ ਲੱਗਦਾ ਸੀ ਉਹ ਉਸ ਘਰ ਦੇ, ਤੇ ਘਰ ਦਾ ਜਿਹੜਾ ਦਰਵਾਜ਼ਾ ਸੀ ਉਹ ਪਹਿਲਾਂ ਖੁੱਲ੍ਹਾ ਸੀ। ਉਹ ਉੱਥੇ ਗਏ ਤੇ ਜਾ ਕੇ ਉਹਨਾਂ ਨੇ ਘਰ ਦਾ ਪੂਰਾ ਟੂਰ ਕੀਤਾ। ਟੂਰ ਕਰਨ ਤੋਂ ਬਾਅਦ ਸਾਰਾ ਕੁਛ ਉਹਨਾਂ ਨੂੰ ਮਤਲਬ ਠੀਕ ਠਾਕ ਲੱਗਾ ਜਿੱਦਾਂ ਆਮ ਘਰਾਂ ਦੇ ਵਿੱਚ ਹੁੰਦਾ। ਜ਼ੇਡ ਨੇ ਇਹ ਜਾਣਕਾਰੀ ਦਿੱਤੀ। ਜਿਹੜੇ ਉਹਦੇ ਨੇੜੇ ਤੇੜੇ ਸੀਗੇ ਸਟਰੀਟ ਦੇ ਉੱਤੇ, ਉਹਨਾਂ ਨੇ ਇਹ ਕਿਹਾ ਕਿ ਉਹ ਇੱਕ ਨਹੀਂ ਸੀ ਉੱਦਣ ਟੂਰ ਕਰਨ ਆਈ, ਉੱਦਣ ਬਹੁਤ ਸਾਰੇ ਲੋਕ ਆਏ ਸੀ, ਬੜਾ ਸਾਰਾ ਟ੍ਰੈਫਿਕ ਉੱਥੇ ਕਹਿੰਦੇ ਸੀਗਾ ਉਸ ਥਾਂ ਦੇ ਉੱਤੇ। ਜਿਹੜੇ ਗੁਆਂਢੀ ਸੀ ਉਹਨਾਂ ਨੇ ਦੱਸਿਆ ਵੀ ਇਕੱਲੇ ਤੁਸੀਂ ਨਹੀਂ ਉੱਦਣ ਇਹ ਘਰ ਕੇ ਦੇਖ ਕੇ ਗਏ, ਪਹਿਲਾਂ ਕਈ ਲੋਕ ਉਹ ਵੀ ਘਰ ਦੇਖ ਕੇ ਗਏ ਆ। ਦਸ ਕਹਿੰਦੇ ਪਰਿਵਾਰ ਘੱਟੋ ਘੱਟ ਉਸ ਦਿਨ ਆਏ ਆ ਜਿਨ੍ਹਾਂ ਨੇ ਇਹ ਘਰ ਦੇਖਿਆ ਆ। ਹੁਣ ਇਹਦੇ ਜਦੋਂ ਉਹ ਦੇਖਿਆ ਉਹਨਾਂ ਨੇ, ਉਹ ਜਿਹੜਾ ਵਿਅਕਤੀ ਸੀਗਾ ਜਿਹੜਾ ਘਰ ਦਿਖਾ ਰਿਹਾ ਸੀ ਉਹ ਅਸਲ ਦੇ ਵਿੱਚ ਰੀਅਲ ਸਟੇਟ ਏਜੰਟ ਨਹੀਂ ਸੀ, ਜਾਂ ਕਹਿ ਲਓ ਉਹ ਰੀਅਲ ਸਟੇਟ ਏਜੰਟ ਨਹੀਂ ਸੀ ਜਿਹੜਾ ਉਸ ਲਿਸਟਿੰਗ ਦੇ ਉੱਤੇ ਜਿਹੜਾ ਸੀਗਾ, ਤੇ ਜਿਹੜੀ ਸ਼ੋਇੰਗ ਕੀਤੀ ਸਾਰੇ ਦੀ ਸਾਰੀ ਫੇਕ ਸੀ। ਜਾਣੀ ਕੋਈ ਬੰਦਾ ਕਿਸੇ ਦਾ ਘਰ ਵੈਸੇ ਹੀ ਦਿਖਾ ਗਿਆ ਤੇ ਕਿਰਾਇਆ ਲੈ ਗਿਆ ਜਿਹੜਾ ਕਿ ਉਹਦਾ ਹੈ ਹੀ ਨਹੀਂ ਸੀ। ਹੁਣ ਗੁਆਂਢੀਆਂ ਦੇ ਨਾਲ ਗੱਲਬਾਤ ਕੀਤੀ, ਉਹ ਜਿਹੜੇ ਗੁਆਂਢੀ ਆ ਉਹ ਕਹਿੰਦੇ ਵੀ ਲੌਕ ਸਮਿਥ ਦਾ ਟਰੱਕ ਇੱਥੇ ਆਇਆ ਸੀ ਉਦੋਂ। ਲੌਕ ਸਮਿਥ ਦਾ ਮਤਲਬ ਆ ਕਿ ਜਿੰਦਾ ਤੋੜਨ ਦੇ ਲਈ। ਅਜ਼ਿਊਮ ਇਹ ਕਰਦੇ ਆ ਕਿ ਲੌਕ ਸਮਿਥ ਨੂੰ ਉਹਨੇ ਕਾਲ ਕੀਤਾ ਸੀ ਤੇ ਜਿਹੜਾ ਫਿਰ ਉਹਨੇ ਮਤਲਬ ਡੋਰ ਉਹ ਲੌਕ ਸਮਿਥ ਕੋਲੋਂ ਖੁਲਵਾ ਲਿਆ ਤੇ ਉਹਨੇ ਜਿਹੜਾ ਘਰ ਸੀ ਉਹਨਾਂ ਨੂੰ ਦਿਖਾ ਦਿੱਤਾ। ਮਤਲਬ ਜੇ ਹੁਣ ਉਹ ਡੋਰ ਉਹਨੇ ਜਿਹੜਾ ਖੁਲਾ ਕੇ ਤੇ ਉਹ ਘਰ ਦੇਖ ਲਿਆ ਤੇ ਮਤਲਬ ਜਿਹੜਾ ਆ ਜਿੱਦਾਂ ਵੀ ਉਹਦੇ ਕੋਲ ਚਾਬੀਆਂ ਹੁੰਦੀਆਂ, ਉਹਨੇ ਇਹ ਸਮਝ ਕੇ ਉਹ ਘਰ ਦਿਖਾਤਾ। ਹਾਲਾਂਕਿ ਲੌਕ ਸਮਿਥ ਇੱਦਾਂ ਇੱਦਾਂ ਕਦੇ ਕਰਦੇ ਨਹੀਂ, ਉਹ ਪਹਿਲਾਂ ਤੁਹਾਡੀ I D ਜਾਂ ਕੁਛ ਲੈਂਦੇ ਆ ਸਾਰਾ ਕੁਛ ਵੀ। ਤੁਸੀਂ ਮੰਨ ਲਓ ਤੁਹਾਡੇ ਘਰ ਦੀ ਚਾਬੀ ਤੁਹਾਡੇ ਕੋਲੋਂ ਗੁਆਚ ਗਈ, ਤੁਸੀਂ ਉਹਨੂੰ ਨਕਲੀ ਚਾਬੀ ਕਿਸੇ ਤੋਂ ਲਿਆ ਕੇ ਲੌਕ ਖੁਲ੍ਹਾ ਨਹੀਂ ਸਕਦੇ। ਲੌਕ ਸਮਿਥ ਤੋਂ ਜਿਹੜੇ ਇਹ ਲੌਕ ਖੋਲ੍ਹਣ ਵਾਲੇ ਹੁੰਦੇ, ਤੁਹਾਨੂੰ I D ਜਾਂ ਤੁਹਾਨੂੰ ਦੱਸਣਾ ਪੈਂਦਾ ਵੀ ਘਰ ਮੇਰਾ। ਪਰ ਜਿੱਥੇ ਉਹਨੇ ਇੰਨਾ ਕਰ ਲਿਆ, ਉੱਥੇ ਉਹ ਵੀ ਕਿਸੇ ਤਰ੍ਹਾਂ ਸੱਦ ਕੇ ਤੇ ਉਹਨੇ ਉਹ ਖੁਲ੍ਹਾ ਲਿਆ। ਪ੍ਰਾਪਰਟੀ ਜਿਹੜੀ ਆ ਲਿਸਟ ਕੀਤੀ ਗਈ ਸੀ ਪਹਿਲਾਂ ਰੀਅਲਟਰ ਡੋਟ ਸੀ ਏ ਦੇ ਉੱਤੇ ਇੱਕ ਏਜੰਟ ਦੁਆਰਾ, ਜਿਹਦੀਆਂ ਜਿਹੜੀਆਂ ਜਿਹੜੀ ਸੀਗੀਆਂ ਡਿਟੇਲਸ ਸੀਗੀਆਂ ਰਿਐਲਿਟੀ ਦੀਆਂ, ਉਹ ਸਿਟਵਿਲ ਦੇ ਵਿੱਚ ਸੀਗੀਆਂ। ਪਰ ਜਿਹੜਾ ਬ੍ਰੋਕਰੇਜ ਸੀਗਾ, ਉਹ ਕਹਿੰਦੇ ਕਿ ਇਹ ਜਿਹੜਾ ਏਜੰਟ ਸੀ ਉਹਨੇ ਹਜੇ ਤੱਕ ਪ੍ਰਾਪਰਟੀ ਇੱਕੋ ਵਾਰੀ ਦਿਖਾਈ ਆ, ਮਤਲਬ ਇੱਕੋ ਵਾਰੀ ਪ੍ਰਾਪਰਟੀ ਦਿਖਾਈ ਆ। ਜਿਹੜਾ ਏਜੰਟ ਜ਼ੇਡ ਮੰਨਦਾ ਸੀ ਕਿ ਇਹ ਏਜੰਟ ਆ, ਜਿਹਦੇ ਨਾਲ ਉਹ ਗੱਲਬਾਤ ਕਰ ਰਿਹਾ ਸੀ, ਉਹਨੂੰ ਲੱਗਿਆ ਕਿ ਇਹ ਉਹੀ ਨਾਂ ਆ। ਜਿਹੜੀ ਉਹਨਾਂ ਦੀ ਬ੍ਰੋਕਰੇਜ ਸੀਗੀ, ਉਹ ਕਹਿੰਦੇ ਵੀ ਅਸੀਂ ਤੇ ਉੱਨੀ ਸਾਲ ਤੋਂ ਬ੍ਰੋਕਰੇਜ ਚਲਾ ਰਹੇ ਹਾਂ, ਸਾਡੇ ਕੋਲ ਲਗਭਗ ਸੌ ਦੇ ਨੇੜੇ ਸੇਲਜ਼ ਪਰਸਨ ਨੇ, ਤੇ ਉਹ ਕਹਿੰਦੇ ਸਾਨੂੰ ਕਦੇ ਇੱਦਾਂ ਦਾ ਕੁਛ ਹੋਇਆ ਹੀ ਨਹੀਂ ਕਿ ਇਹ ਤੇ ਬਿਲਕੁਲ ਇੱਕ ਸ਼ੌਕ ਵਾਲੀ ਗੱਲ ਆ। ਜਿਨ੍ਹਾਂ ਨੇ ਉਹ ਉਹਨਾਂ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਦੂਜੇ ਕੁਛ ਰੀਅਲਟਰਸ ਦੇ ਕੋਲ ਗਏ ਆ, ਪ੍ਰਾਪਰਟੀ ਜਿਹੜੀਆਂ ਲਿਸਟ ਕੀਤੀਆਂ ਸੀ ਉਹਨਾਂ ਨੇ ਜ਼ੀ ਲਿਬਰਟੀ ਦੇ ਉੱਤੇ, ਜਿਹਦੇ ਵਿੱਚ ਇੱਕ ਇਹ ਜਿਹੜਾ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਵੀ ਇੱਕ ਪ੍ਰਾਪਰਟੀ ਦੱਸੀ ਗਈ ਸੀ, ਉਹ ਕਹਿੰਦੇ ਵੀ ਡਿਲੀਟ ਕੀਤੀ ਗਈ ਆ, ਤੇ ਉਹ ਇਹ ਕਹਿੰਦੇ ਆ ਕਿ ਉਹਨਾਂ ਨੇ ਅਸਲ ਦੇ ਵਿੱਚ ਇਹ ਨਾਂ ਕਦੇ ਸੁਣਿਆ ਹੀ ਨਹੀਂ। ਸੋ ਇੱਕ ਰੈਂਟਲ ਪ੍ਰਾਪਰਟੀ ਲੱਭਣੀ ਇਸ ਕੰਪੀਟੀਸ਼ਨ ਦੇ ਵੇਲੇ ਦੇ ਵਿੱਚ ਔਖੀ ਆ, ਤੇ ਇਹ ਵਿਅਕਤੀ ਇਸ ਤਰੀਕੇ ਦੇ ਨਾਲ ਤਰਵੰਜਾ ਸੌ ਡਾਲਰ ਜਿਹੜਾ ਆ ਉਹ ਸਿੱਧਾ ਸਿੱਧਾ ਧੋਖਾ ਕਰ ਗਿਆ। ਈ ਟ੍ਰਾਂਸਫਰ ਉਹਨੇ ਰਿਕੁਐਸਟ ਕੀਤੀ ਲੈਂਡਲੋਰਡ ਤੋਂ, ਤੇ ਜਿਹੜਾ ਪਹਿਲੇ ਤੇ ਆਖਰੀ ਮਹੀਨੇ ਦਾ ਰੈਂਟ ਕਹਿ ਲਓ, ਤੇ ਕਨਫਰਮ ਕੀਤਾ ਘਰ ਜਿਹੜਾ ਪਹਿਲਾਂ ਹੀ ਜਿਹੜਾ ਉਹਨਾਂ ਨੂੰ ਪਤਾ ਲੱਗਿਆ ਕਿ ਰੈਂਟ ਕੀਤਾ ਗਿਆ ਸੀ। ਹੁਣ ਉਹਦੀ ਜਿਹੜੀ ਮਦਰ ਆ ਉਹ ਸਿੰਗਲ ਮੋਮ ਆ, ਤੇ ਉਹ ਤਿੰਨ ਜੌਬਸ ਕੰਮ ਕਰਦੀ ਆ ਆਪਣੇ ਆਪ ਦੇ ਉੱਤੇ, ਤੇ ਜਿਹੜਾ ਸਾਰਾ ਪਰਿਵਾਰ ਆ ਉਹ ਮਤਲਬ ਸਾਰਾ ਕੁਛ ਇਸ ਸਿਚੁਏਸ਼ਨ ਦੇ ਵਿੱਚ ਆਪਣੇ ਆਪ ਨੂੰ ਸੋਚ ਰਿਹਾ ਹੈ। ਤੇ ਉਹਨਾਂ ਨੇ ਹੁਣ ਗੋ ਫੰਡ ਮੀ ਸ਼ੁਰੂ ਕੀਤਾ ਕਿ ਜੇ ਕੋਈ ਮਦਦ ਕਰ ਸਕਦਾ ਵਿਅਕਤੀ, ਕਿਉਂਕਿ ਐਡਾ ਵੱਡਾ ਘਾਟਾ ਜਿਹੜਾ ਫੇਕ ਲੀਜ਼ ਐਗਰੀਮੈਂਟ ਤੇ ਸਾਰਾ ਕੁਛ ਜਿਹੜਾ ਉਹ ਲੈ ਕੇ ਚਲਿਆ ਗਿਆ, ਤੇ ਜਿਹਦੇ ਕੋਲੋਂ ਮੁੜ ਕੇ ਕੁਛ ਸੁਣਿਆ ਹੀ ਨਹੀਂ ਹੈ। ਸੋ ਜਦੋਂ ਤੁਹਾਨੂੰ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੀ ਗੱਲਬਾਤ ਆਉਂਦੀ ਆ, ਤੁਸੀਂ ਕਿਹੜੇ ਰੀਅਲਟਰ ਨਾਲ ਕੰਮਕਾਰ ਕਰ ਰਹੇ ਹੋ ਤੁਹਾਨੂੰ ਪਤਾ ਹੋਣਾ ਚਾਹੀਦਾ। ਰੀਅਲਟਰ ਨੇ ਉਹ ਇਹ ਵੀ ਕਿਹਾ ਜਾਂਦਾ ਕਿ ਰੀਅਲਟਰ ਤੁਹਾਨੂੰ ਕਦੇ ਵੀ ਸਿੱਧੇ ਪੈਸੇ ਭੇਜਣ ਲਈ ਲੈਂਡਲੋਰਡ ਨੂੰ ਕਦੇ ਨਹੀਂ ਕਹੂਗਾ ਜਾਂ ਪ੍ਰਾਪਰਟੀ ਮੈਨੇਜਰ ਨੂੰ। ਜਿਹੜੀ ਮਨੀ ਆ ਉਹ ਸਿੱਧੀ ਉਹ ਬ੍ਰੋਕਰੇਜ, ਜਿਹੜੇ ਬ੍ਰੋਕਰੇਜ ਦੇ ਨਾਲ ਉਹ ਰੀਅਲਟਰ ਕੰਮ ਕਰਦਾ ਹੁੰਦਾ, ਉਹਨਾਂ ਦੇ ਕੋਲ ਜਾਂਦੀ ਆ। ਤੁਹਾਨੂੰ ਬਹੁਤ ਸਾਵਧਾਨੀ ਦੇ ਨਾਲ ਇਸ ਮਾਮਲਿਆਂ ਦੇ ਵਿੱਚ ਰਹਿਣਾ ਚਾਹੀਦਾ ਆ।
ਮਤਲਬ ਕਿਸੇ ਦਾ ਘਰ ਇੱਕ ਬੰਦੇ ਨੇ ਕਿਸੇ ਹੋਰ ਵੈਬਸਾਈਟ ਦੇ ਉੱਤੇ ਉਸ ਘਰ ਨੂੰ ਕਿਰਾਏ ਦੇ ਉੱਤੇ ਪਾਇਆ ਤੇ ਉਸੇ ਘਰ ਨੂੰ ਕਿਸੇ ਬੰਦੇ ਨੇ ਸਾਰਾ ਕੁਝ ਚੱਕ ਕੇ ਮਾਰਕੀਟ ਪਲੇਸ ਦੇ ਉੱਤੇ, ਫੇਸਬੁੱਕ ਦੇ ਉੱਤੇ ਆਪਣੇ ਨਾਂ ਥੱਲੇ ਪਾ ਕੇ ਤੇ ਕਿਸੇ ਤਰੀਕੇ ਨਾਲ ਉਸ ਘਰ ਦਾ ਜਿੰਦਾ ਖੁਲ੍ਹਾ ਕੇ ਤੇ ਸਾਰਾ ਘਰ ਦਿਖਾ ਕੇ ਤੇ ਪੈਸੇ ਲੈ ਲਏ, ਜਦੋਂ ਕਿ ਉਹ ਘਰ ਉਹਦਾ ਹੈ ਹੀ ਨਹੀਂ ਸੀ। ਕਿਸੇ ਨਾਲ ਵੀ ਇਹ ਵਾਪਰ ਸਕਦੀ ਹੈ। ਇੱਦਾਂ ਕਦੇ ਸੋਚਦਾ ਨਹੀਂ ਬੰਦਾ, ਰਿਅਲਟਰ ਨਕਲੀ ਥੋੜ੍ਹਾ ਹੋ ਸਕਦਾ। ਜਦੋਂ ਉੱਥੇ ਲਿਖਿਆ ਹੈ ਵੀ ਆਹ ਐਡਰੈਸ ਆ, ਘਰ ਆ ਤੇ ਆਹ ਸਾਰਾ ਕੁਛ ਹੈ, ਇਹ ਗਲਤ ਕਿੱਦਾਂ ਹੋ ਸਕਦਾ? ਪਰ ਤਰਵੰਜਾ ਸੌ ਡਾਲਰ ਦਾ ਜਿਹੜਾ ਨੁਕਸਾਨ ਆ ਉਹਨਾਂ ਦਾ ਹੋ ਗਿਆ। ਅਗਲੀ ਗੱਲਬਾਤ ਦੋਸਤੋ ਓਬੈਸਿਟੀ ਬਾਰੇ ਆ, ਮੋਟਾਪੇ ਬਾਰੇ ਆ। ਮੋਟਾਪਾ ਆਮ ਤੌਰ ਦੇ ਉੱਤੇ ਇਹਦਾ ਇੱਕੋ ਇੱਕ ਕਾਰਨ ਸਮਝਿਆ ਜਾਂਦਾ ਵੀ ਇਹਦਾ ਸਿੱਧਾ ਸੰਬੰਧ ਤੁਹਾਡੇ ਖਾਣੇ ਨਾਲ ਆ ਤੇ ਐਕਸਰਸਾਈਜ਼ ਨਾਲ ਆ। ਤੁਸੀਂ ਕਿੰਨੀਆਂ ਕੈਲਰੀ ਰੋਜ਼ ਖਾਂਦੇ ਆ ਤੇ ਕਿੰਨੀਆਂ ਤੁਸੀਂ ਬਰਨ ਕਰਦੇ ਆ, ਇਹਦੇ ਵਿੱਚ ਵਿਚਾਲੇ ਮੋਟਾਪਾ ਪਿਆ। ਜੇ ਤੁਹਾਡੀਆਂ ਕੈਲਰੀਜ਼ ਜ਼ਿਆਦਾ ਆ, ਅੰਦਰ ਤੁਸੀਂ ਜ਼ਿਆਦਾ ਲੈ ਕੇ ਜਾ ਰਹੇ ਹੋ, ਬਰਨ ਨਹੀਂ ਕਰਦੇ, ਹਿੱਲ ਜੁਲ ਸਰੀਰ ਦੀ ਨਹੀਂ ਕਰਦੇ, ਤੇ ਉਹ ਐਡ ਹੋਈ ਜਾਂਦੀਆਂ, ਜਿਹੜਾ ਮੋਟਾਪਾ ਬਣ ਜਾਂਦਾ। ਤੇ ਜੇ ਤੁਸੀਂ ਓਨਾ ਕੁ ਕੰਮ ਵੀ ਕਰਦੇ ਹੋ, ਬਰਨ ਹੋਈ ਜਾਂਦੀਆਂ, ਤੇ ਤੁਹਾਡਾ ਬਰਨ ਜ਼ਿਆਦਾ ਕਰਦੇ ਹੋ, ਖਾਣੇ ਘੱਟ ਆ, ਤੇ ਤੁਹਾਡਾ ਭਾਰ ਘਟਣਾ ਸ਼ੁਰੂ ਹੋ ਜਾਂਦਾ। ਪਰ ਹੁਣ ਵਿਗਿਆਨੀਆਂ ਨੇ ਇੱਥੇ ਇੱਕ ਖੋਜ ਕੀਤੀ, ਉਹ ਕਹਿੰਦੇ ਗੱਲ ਇੰਨੀ ਸਿੱਧੀ ਨਹੀਂ, ਗੱਲ ਇਹ ਤੋਂ ਬਹੁਤ ਟੇਢੀ ਆ। ਜਿਹੜੀ ਓਬੈਸਿਟੀ ਆ ਉਹ ਇੱਕ ਬਹੁਤ ਟੇਢਾ ਗੁੰਝਲਦਾਰ ਮਸਲਾ ਆ। ਕਈ ਕੇਸਿਸ ਦੇ ਵਿੱਚ ਕਈ ਫੈਕਟਰ ਇਹਦੇ ਵਿੱਚ ਜੁੜਦੇ ਆ ਜਿਹੜੇ ਦੱਸਦੇ ਆ ਕਿ ਇਹ ਗੱਲਬਾਤ ਸਿਰਫ ਖਾਣ ਤੇ ਐਕਸਰਸਾਈਜ਼ ਦੇ ਨਾਲ ਹੀ ਸੰਬੰਧਿਤ ਨਹੀਂ ਹੈ। ਸਟੱਡੀ ਜਿਹੜੀ ਹੋਈ ਆ, ਇਹਦੇ ਵਿੱਚ ਇਹਨਾਂ ਨੇ ਇਹ ਦੇਖਿਆ ਆ ਕਿ ਇੱਕ ਕਲੀਅਰ ਕੱਟ ਜੈਨੇਟਿਕ ਟ੍ਰਿਗਰ ਆ ਓਬੈਸਿਟੀ ਦੇ ਲਈ। ਜਿਹੜੀ ਸਟੱਡੀ ਕੀਤੀ ਇਹਨਾਂ ਨੇ, ਮਾਟੀਆ ਫੋਰੈਂਟਿਨ ਇੱਕ ਬ੍ਰਿਟਿਸ਼ ਹਾਰਟ ਫਾਊਂਡੇਸ਼ਨ ਦੀ ਸੀਨੀਅਰ ਫੈਲੋ ਆ, associate professor of cellular biology ਦੇ ਵਿੱਚ ਯੂਨੀਵਰਸਿਟੀ ਆਫ ਐਕਸਟਰ ਦੇ ਵਿੱਚ, ਯੂਕੇ ਦੇ ਵਿੱਚ, ਉਹਨੇ ਇਹ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੈ ਤੇ ਕੈਨੇਡਾ ਦੇ ਵਿੱਚ ਵੀ ਇਹਦੇ ਉੱਤੇ ਸਟੱਡੀ ਹੋ ਰਹੀ ਹੈ ਵੀ ਤੁਹਾਡੇ ਮੋਟਾਪੇ ਦੀ ਮੋਟਾਪੇ ਲਈ ਕੋਈ ਜੀਨ ਆ ਜਿਹੜਾ ਟ੍ਰਿਗਰ ਹੁੰਦਾ ਆ ਤੁਹਾਡੇ ਅੰਦਰ ਤੇ ਜਿਹਦੇ ਕਰਕੇ ਤੁਹਾਨੂੰ ਮੋਟਾਪਾ ਹੋ ਰਿਹਾ ਆ, ਤੇ ਇਹ ਹੀ ਇੱਕ ਵੱਡਾ ਕਾਰਨ ਹੋ ਸਕਦਾ ਆ। ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਕੰਪੇਅਰ ਕੀਤਾ, ਦੋ ਜਿਹੜੀਆਂ ਇਹਨਾਂ ਦੀਆਂ ਇਹਨਾਂ ਨੇ ਇਹਨਾਂ ਸਾਰਿਆਂ ਨੂੰ ਲੈ ਕੇ ਆਪਸ ਦੇ ਵਿੱਚ ਉਹਨਾਂ ਦੇ ਜਿਹੜੇ ਅੰਕੜੇ ਆ ਉਹਨਾਂ ਨੂੰ ਲੈ ਕੇ ਇਹਨਾਂ ਨੇ ਕੰਪੇਅਰ ਕੀਤਾ ਕਿ ਜਿਹੜੇ ਇੱਕ ਮਤਲਬ ਔਰਤਾਂ ਜਿਨ੍ਹਾਂ ਦੇ ਵਿੱਚ ਜੀਨ ਮਿਊਟੇਸ਼ਨ ਆ, ਮਤਲਬ ਜਿਹੜੇ ਜਿਨ੍ਹਾਂ ਦੇ ਵਿੱਚ ਇਹ ਜੈਨੇਟਿਕਸ ਦੇ ਵਿੱਚ ਇਹ ਜੀਨ ਹੈਗਾ ਆ ਜਾਂ ਇਹ ਖਾਸ ਮਿਊਟੇਸ਼ਨ ਹੋਈ ਆ ਮੋਟਾਪੇ ਵਾਲੀ, ਉਹਨਾਂ ਦਾ ਕਹਿੰਦੇ ਚਾਰ ਪੁਆਇੰਟ ਛੇ ਕਿੱਲੋ ਭਾਰ ਵੱਧ ਨਿਕਲਿਆ ਤੇ ਆਦਮੀਆਂ ਦੇ ਵਿੱਚ ਜਿਹੜੇ ਮਰਦ ਸੀਗੇ ਉਹਨਾਂ ਦੇ ਵਿੱਚ ਭਾਰ ਦੋ ਪੁਆਇੰਟ ਚਾਰ ਕਿਲੋਗ੍ਰਾਮ ਵੱਧ ਲਿਖਿਆ। ਮਤਲਬ ਕੀ ਆ ਕਿ ਸਾਰਾ ਕੁਛ ਉਹਨਾਂ ਨੇ ਸੇਮ ਰੱਖਿਆ ਵੀ ਆਹ ਇੰਨੀਆਂ ਔਰਤਾਂ ਆ, ਇਹ ਇੰਨਾ ਖਾਂਦੀਆਂ, ਆਹ ਕੰਮ ਕਰਦੀਆਂ, ਇੰਨੋ ਕੈਲਰੀਜ਼ ਇਹਨਾਂ ਨੂੰ ਇੱਕ ਦਿਨ 'ਚ ਦਿੱਤੀਆਂ ਜਾਂਦੀਆਂ, ਇੰਨੀਆਂ ਬਰਨ ਹੁੰਦੀਆਂ, ਸਾਰੇ ਕੁਛ ਦੇ ਬਾਵਜੂਦ ਉਹਨਾਂ ਦਾ ਭਾਰ ਜਿਹੜਾ ਸਾਢੇ ਚਾਰ ਕਿੱਲੋ ਦੇ ਕਰੀਬ ਜ਼ਿਆਦਾ ਨਿਕਲਿਆ। ਤੇ ਜਿਨ੍ਹਾਂ ਦਾ ਸਾਢੇ ਚਾਰ ਕਿੱਲੋ ਭਾਰ ਜ਼ਿਆਦਾ ਸੀ ਉਹਨਾਂ ਦਾ ਜਦੋਂ ਉਹਨਾਂ ਨੇ ਅੰਦਰੋਂ ਟੈਸਟ ਕੀਤਾ ਤਾਂ ਉਹਨਾਂ ਦੇ ਵਿੱਚ ਇੱਕ ਖਾਸ ਜੀਨ ਮਿਊਟੇਸ਼ਨ ਸੀ।
ਜਿਹੜੀ ਸਿੱਧੀ ਸਿੱਧੀ ਲਿੰਕ ਕਰਦੀ ਆ ਵੀ ਬਾਕੀ ਸਾਰੀਆਂ ਗੱਲਾਂ ਦੋਵਾਂ 'ਚ ਬਰਾਬਰ ਆ। ਜਾਂ ਕਈ ਉਹਨਾਂ ਨੇ ਕੇਸ ਸਟੱਡੀ ਕੀਤੇ, ਫਿਰ ਜਾ ਕੇ ਉਹਨਾਂ ਨੇ ਕਨਕਲੂਡ ਕੀਤਾ ਕਿ ਜਿਹੜੀ ਉਹ ਜੈਨੇਟਿਕ ਮਿਊਟੇਸ਼ਨ ਆ, ਉਹ ਮੋਟਾਪੇ ਦੇ ਲਈ ਜ਼ਿੰਮੇਵਾਰ ਆ। ਜਿਹਦਾ ਮਤਲਬ ਇਹ ਆ ਕਿ ਭਾਵੇਂ ਕੋਈ ਬਰਾਬਰ ਖਾਂਦਾ ਹੋਵੇ, ਦੋ ਜਣੇ ਜਿਹੜੇ ਖਾਣਾ ਪੀਣਾ ਉਹਨਾਂ ਦਾ ਬਰਾਬਰ ਆ, ਕੰਮਕਾਰ ਵੀ ਲਗਭਗ ਬਰਾਬਰ ਆ, ਇੱਕ ਦੇ ਵਿੱਚ ਭਾਰ ਵੱਧ ਸਕਦਾ, ਇੱਕ ਮੋਟਾਪੇ ਦਾ ਸ਼ਿਕਾਰ ਹੋ ਸਕਦਾ ਬਾਵਜੂਦ ਦੂਜੇ ਜਿੰਨਾ ਖਾਣ ਦੇ, ਕਿਉਂਕਿ ਉਹਦੇ ਵਿੱਚ ਜੈਨੇਟਿਕ ਮਿਊਟੇਸ਼ਨ ਹੋ ਚੁੱਕੀ। ਜੈਨੇਟਿਕ ਅਸਲ ਦੇ ਵਿੱਚ ਮਿਊਟੇਸ਼ਨ ਦਾ ਮਤਲਬ ਕੀ ਆ? ਮਨੁੱਖ ਦੇ ਅੰਦਰ ਜਿਹੜੇ ਸੈੱਲ ਹੁੰਦੇ ਨੇ, ਸੈੱਲ ਦੇ ਵਿੱਚ ਨਿਊਕਲੀਅਸ ਤੇ ਉਹਦੇ ਵਿੱਚ ਕ੍ਰੋਮੋਸੋਮ ਤੇ ਉਹਦੇ ਉੱਤੇ ਇੱਕ ਜੀਨ, ਮਤਲਬ ਹਰ ਇੱਕ ਵਿਅਕਤੀ ਦੇ ਅੰਦਰ ਕਿਸੇ ਵੀ ਗੁਣ ਦੇ ਲਈ ਜਾਂ ਕਿਸੇ ਵੀ ਉਹਦੇ ਕਰੈਕਟਰ ਦੇ ਲਈ ਇੱਕ ਜੀਨ ਪਿਆ ਹੁੰਦਾ। ਜਿੱਦਾਂ ਕਿਸੇ ਬੰਦੇ ਦਾ ਕੱਦ ਕਿੰਨਾ ਹੋਣਾ, ਉਹ ਜੈਨੇਟਿਕਲੀ ਹੈ। ਜਦੋਂ ਮਾਂ ਦੀ ਕੁੱਖ ਦੇ ਵਿੱਚ ਐਗ ਤੇ ਸਪਰਮ ਮਿਲਦਾ ਆ, ਉਸ ਵੇਲੇ ਡਿਸਾਈਡ ਹੋ ਜਾਂਦਾ ਵੀ ਇਹਦਾ ਕੱਦ ਕਿੰਨਾ ਹੋਣਾ ਜਾਂ ਇਹਦੀਆਂ ਅੱਖਾਂ ਦਾ ਰੰਗ ਕਿੱਦਾਂ ਦਾ ਹੋਣਾ, ਇਹਦੇ ਵਾਲ ਕਰਲੀ ਹੋਣੇ ਆ, ਬਹੁਤ ਕੁਛ, ਜਾਣੀ ਕਈ ਬਿਮਾਰੀਆਂ, ਕਿੰਨਾ ਕੁਛ ਜਿਹੜਾ ਉਹ ਡਿਸਾਈਡ ਹੁੰਦਾ ਪਹਿਲਾਂ ਹੀ ਤੁਹਾਡੇ ਜੀਨਸ ਦੇ, ਉਹ ਜੀਨ ਤੁਹਾਡੇ ਹੁੰਦੇ ਆ ਵਿੱਚ ਪਏ ਕਿ ਆਹ ਜੀਨ ਜਿਹੜਾ ਇਹਦੇ ਲਈ ਜ਼ਿੰਮੇਵਾਰ ਆ। ਐਸੇ ਤਰ੍ਹਾਂ ਇਹਨਾਂ ਨੇ ਹੁਣ ਜਿਹੜੀ ਇੱਕ ਜੀਨ ਮਿਊਟੇਸ਼ਨ ਲੱਭੀ, ਉਹਦੇ 'ਚ ਜੀਨ ਦੇ ਵਿੱਚ ਤਬਦੀਲੀ ਹੋ ਕੇ ਮੋਟਾਪੇ ਦੇ ਲਈ ਉਹ ਜ਼ਿੰਮੇਵਾਰ ਹੁੰਦਾ। ਉਹ ਕਰਦਾ ਕੀ ਆ ਕਿ ਜਿਹੜਾ ਜੀਨ ਆ, ਇਹ ਤੁਹਾਡੀ ਜਿਹੜੀ ਥਾਇਰਾਇਡ ਦੇ ਫੰਕਸ਼ਨ ਤੇ ਅਸਰ ਪਾਉਂਦਾ, ਤੁਹਾਡੀ ਜਿਹੜੀ ਐਨਰਜੀ ਐਕਸਪੈਂਡੀਚਰ ਆ ਉਹਨੂੰ ਘਟਾ ਦਿੰਦਾ, ਤੇ ਜਦੋਂ ਐਨਰਜੀ ਐਕਸਪੈਂਡੀਚਰ ਜਾਂ ਤੁਹਾਡੀ ਨਹੀਂ ਐਨਰਜੀ ਓਨੀ ਲੱਗਦੀ ਤਾਂ ਉਹਦੇ ਨਾਲ ਸਿੱਧਾ ਸਿੱਧਾ ਅਸਰ ਜਿਹੜਾ ਆ ਉਹ ਤੁਹਾਡੇ ਉਹਦੇ ਉੱਤੇ ਪੈਂਦਾ ਕਿ ਤੁਸੀਂ ਜ਼ਿਆਦਾ ਜਿਹੜੀ ਐਨਰਜੀ ਆ ਉਹ ਸਟੋਰ ਕਰਨ ਲੱਗ ਜਾਂਦੇ ਆ। ਸੋ ਇਸ ਕੋਰਿਲੇਸ਼ਨ ਨੂੰ, ਇਹਨਾਂ ਦੋਵਾਂ ਚੀਜ਼ਾਂ ਨੂੰ ਆਪਸ ਦੇ ਵਿੱਚ ਜੋੜ ਕੇ ਹੁਣ ਪੇਸ਼ ਕੀਤਾ ਗਿਆ ਹੈ। ਜਿਹੜੀਆਂ ਜੀਨ ਫਾਈਂਡਿੰਗਸ ਨੇ ਬਹੁਤ ਘੱਟ ਨੇ, ਪਰ ਜ ਕਿਉਂਕਿ ਹੈਗੀਆਂ ਤੇ ਹੋ ਸਕਦਾ ਪੰਜ ਹਜ਼ਾਰ ਚੋਂ ਇੱਕ ਬੰਦੇ ਦੇ ਵਿੱਚ ਇਹ ਚੀਜ਼ ਮਿਲਦੀ ਹੈ, ਪਰ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਤੰਦਾਂ ਕੁਝ ਜੁੜ ਸਕਦੀਆਂ ਤੇ ਇਹਦੇ ਹੋਰ ਕਾਰਨ ਲੱਭੇ ਜਾ ਸਕਦੇ। ਆਪਣੇ ਆਪ ਦੇ ਵਿੱਚ ਇੱਕ ਇਹ ਬਹੁਤ ਵੱਡੀ ਰਿਸਰਚ ਜਿਹੜੀ ਦੱਸੀ ਜਾ ਰਹੀ ਹੈ, ਜਿਹੜੀ ਇਹਦੇ ਵਿੱਚ ਇਹਨੂੰ ਜਿਹੜੀ ਜੋੜ ਕੇ ਉਹ ਜਿਹੜੀ ਪੇਸ਼ ਕਰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜਾ ਜ਼ਿਆਦਾ ਤੁਸੀਂ ਜਿਹੜੀ ਉਹਨੂੰ ਉਸ ਤਰੀਕੇ ਨਾਲ ਜੋੜ ਕੇ ਪੇਸ਼ ਕਰਦੇ ਆ ਤਾਂ ਤੁਹਾਨੂੰ ਉਹ ਬਾਵਜੂਦ ਉਨੀ ਗੱਲ ਦੇ ਤੁਹਾਡੇ ਉਹ ਚੀਜ਼ ਜ਼ਿਆਦਾ ਹੋ ਰਹੀ ਹੈ, ਤੇ ਜੇ ਜੇ ਮਤਲਬ ਜੇ ਉਹ ਜੈਨੇਟਿਕ ਮਿਊਟੇਸ਼ਨ ਤੋਂ ਬਿਨਾਂ ਤੁਸੀਂ ਰਹਿੰਦੇ ਆ ਤਾਂ ਉਹਦੇ ਵਿੱਚ ਜਿਹੜਾ ਆ ਜਿਹੜੀ ਫਰਕ ਆ ਉਹ ਉਹਦੇ ਨਾਲੋਂ ਥੋੜ੍ਹਾ ਜਿਹੜਾ ਇਹ ਪੈ ਰਿਹਾ ਹੈ। ਸੋ ਇਹ ਇੱਕ ਨਵੀਂ ਜਿਹੜੀ ਖੋਜ ਆ, ਇਹ ਬਹੁਤ ਮਹੱਤਵਪੂਰਨ ਆ, ਤੇ ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਓਬੈਸਿਟੀ ਨਾਲ ਡੀਲ ਕਰਨਾ ਇੱਕ ਮੁੱਖ ਸਮੱਸਿਆ ਬਣੀ ਆ, ਇੱਕ ਤਰ੍ਹਾਂ ਦੀ ਇਹ ਮਹਾਮਾਰੀ ਆ ਮੋਟਾਪਾ ਇੱਥੇ, ਔਰ ਖਾਸ ਕਰਕੇ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਜਿਹੜੀ ਓਬੈਸਿਟੀ ਆ, ਉੱਥੇ ਇਹ ਉਹ ਤੋਂ ਵੱਡੀ ਸਮੱਸਿਆ ਬਣੀ ਆ। ਉਹਨੂੰ ਕਾਬੂ ਕਰਨ ਦੇ ਵਿੱਚ ਜਿਹੜੀ ਇਹ ਰੀਸੈਂਟਲੀ ਖੋਜ ਕੀਤੀ ਗਈ ਆ ਜਾਂ ਜਿਹੜੀ ਜੈਨੇਟਿਕ ਮਿਊਟੇਸ਼ਨ ਉਹਨਾਂ ਦੇ ਅੰਦਰ ਲੱਭੀ ਆ, ਇਹਦੇ ਨਾਲ ਫਾਇਦਾ ਜਿਹੜਾ ਉਹ ਕਾਫੀ ਜ਼ਿਆਦਾ ਹੋ ਸਕਦਾ ਆ। ਅਗਲੀ ਗੱਲਬਾਤ ਦੋਸਤੋ Temporary Foreign Workers ਦੇ ਸੰਬੰਧੀ। ਇਮੀਗ੍ਰੇਸ਼ਨ ਇਸ ਵੇਲੇ ਇੱਕ ਵੱਡਾ ਮਸਲਾ ਕੈਨੇਡਾ ਦੇ ਵਿੱਚ ਬਣਿਆ ਆ। ਇਲੈਕਸ਼ਨ ਜਿਹੜੀ ਆ ਫੈਡਰਲ ਅਗਲੇ ਸਾਲ ਹੋਣੀ ਹੈ, ਉਹ ਤੋਂ ਪਹਿਲਾਂ ਇਮੀਗ੍ਰੇਸ਼ਨ ਇੱਕ ਬਹੁਤ ਵੱਡਾ ਮੁੱਦਾ ਆ। ਕਈ ਗੱਲਾਂ ਹੁਣ ਇਹਦੀ ਘੋਖ ਪੜਤਾਲ ਕੀਤੀ ਜਾ ਰਹੀ ਹੈ ਇਲੈਕਸ਼ਨ ਬਾਰੇ, ਮਾਫੀ ਚਾਹੁੰਦੇ ਇਹਦੇ ਬਾਰੇ, ਇਮੀਗ੍ਰੇਸ਼ਨ ਬਾਰੇ ਹੁਣ ਕਈ ਪੱਖਾਂ ਤੋਂ ਦੇਖਿਆ ਜਾ ਰਿਹਾ ਵੀ ਅਸਲ ਦੇ ਵਿੱਚ ਹੋ ਕੀ ਰਿਹਾ। ਇੱਕ ਤੇ ਇਹ ਹੋ ਰਿਹਾ ਜਿਹੜੇ Temporary Foreign Workers ਨੇ ਉਹ ਕੈਨੇਡਾ ਦੇ ਵਿੱਚ ਗਿਣਤੀ ਉਹਨਾਂ ਦੀ ਬਹੁਤ ਵੱਧ ਗਈ ਹੈ। ਪਿਛਲੇ ਪੰਜਾਂ ਸਾਲਾਂ 'ਚ ਦੁੱਗਣੇ ਤੋਂ ਜ਼ਿਆਦਾ ਹੋ ਗਿਆ ਜਦੋਂ ਦੀ ਪੋਸਟ ਪੈਂਡੈਮਿਕ ਲੇਬਰ ਸ਼ਾਰਟੇਜ ਆਈ ਹੈ। ਆਮ ਤੌਰ ਤੇ ਇੱਥੇ ਕੰਮ ਕਰਨ ਵਾਲਾ ਬੰਦਾ ਜਿਹੜਾ ਵੀ ਪੀ ਆਰ ਹੁੰਦਾ, ਪਰਮਾਨੈਂਟ ਰੈਜ਼ੀਡੈਂਟ ਹੁੰਦਾ, ਉਹ ਕੰਮ ਕਰ ਸਕਦਾ, ਉਹਨੂੰ ਫਿਰ ਸਾਰੇ ਬੈਨੀਫਿਟ ਦਿੱਤੇ ਜਾਂਦੇ ਕਿ ਮਿਨੀਮਮ ਵੇਜਸ ਦਿੱਤਾ ਜਾਂਦਾ, ਹੋਰ ਸਾਰਾ ਕੁਝ ਦਿੱਤਾ ਜਾਂਦਾ। ਫਿਰ ਇੱਥੇ ਇੱਕ ਟ੍ਰੈਂਡ ਚੱਲਿਆ ਕਿ ਜੀ ਜੇ ਕੈਨੇਡਾ ਦੇ ਕੋਲ ਆ ਬੰਦੇ ਹੈ ਨਹੀਂ ਗੇ ਤਾਂ ਇਹ ਬਾਹਰੋਂ ਮੰਗਵਾ ਲੈਣ ਉਹਨਾਂ ਨੂੰ। ਇਹ ਸਕਿਲਡ ਵਰਕਰ ਕੈਟਾਗਰੀ ਦੇ ਵਿੱਚ ਉਹਨਾਂ ਦੀ ਪ੍ਰੋਸੈਸ ਕੱਢਦੇ ਸੀ, ਫਾਈਲਾਂ ਕੱਢਦੇ ਸੀ, ਜਿਹੜੇ ਪੀ ਆਰ ਉਹਨਾਂ ਨੂੰ ਦੇ ਕੇ ਇੱਥੇ ਪੱਕੇ ਕਰ ਲੈਂਦੇ ਸੀ। ਉਹ ਬੰਦੇ ਜ਼ਿਆਦਾ, ਮੰਨ ਲਓ ਇੰਜੀਨੀਅਰ ਹੈ ਨਹੀਂ, ਡਾਕਟਰ ਹੈ ਨਹੀਂ, ਨਰਸਾਂ ਹੈ ਨਹੀਂ, ਟੀਚਰ ਹੈ ਨਹੀਂ, ਕੋਈ ਵੀ ਕੈਟਾਗਰੀ ਹੈ ਨਹੀਂ, ਇਹ ਕਹਿ ਦਿੰਦੇ ਸੀ ਵੀ ਸਾਨੂੰ ਆ ਚਾਹੀਦੇ, ਜੇ ਕੋਈ ਇੱਛੁਕ ਆ ਤਾਂ ਆ ਜਾਵੇ, ਉਹਨਾਂ ਨੂੰ ਕੈਨੇਡਾ ਦੇ ਵਿੱਚ ਪੀ ਆਰ ਦੇ ਕੇ ਸੱਦ ਲਿਆ ਜਾਂਦਾ ਸੀ। ਕਈ ਕੇਸਸ ਦੇ ਵਿੱਚ ਜਿੱਦਾਂ ਜਿੱਦਾਂ ਸਮਾਂ ਬਦਲਿਆ, ਜਿਵੇਂ ਫਾਰਮਿੰਗ ਦੇ ਵਿੱਚ ਬਹੁਤੇ ਕੈਨੇਡੀਅਨ ਜਾਣਾ ਨਹੀਂ ਚਾਹੁੰਦੇ, ਫਾਰਮ ਲੇਬਰ ਦੇ ਵਿੱਚ ਬਹੁਤੇ ਕੈਨੇਡੀਅਨ ਜਾਣਾ ਨਹੀਂ ਚਾਹੁੰਦੇ, ਉਹਨਾਂ ਕੇਸਸ ਦੇ ਵਿੱਚ ਫਿਰ ਇਹਨਾਂ ਨੇ ਕੀ ਕੀਤਾ, ਜਿਹੜੀ ਟੈਂਪਰੇਰੀ ਇੱਕ ਕੈਟਾਗਰੀ ਇਸ ਚੀਜ਼ ਦੀ ਬਣਾ ਲਈ ਕਿ ਤੁਸੀਂ ਟੈਂਪਰੇਰੀ ਤੌਰ ਦੇ ਉੱਤੇ ਬਾਹਰੋਂ ਵਰਕਰ ਜਿਹੜੇ ਆ ਉਹਨਾਂ ਨੂੰ ਸੱਦ ਸਕਦੇ ਆ। ਟੈਂਪਰੇਰੀਲੀ ਉਹ ਵਰਕਰ ਇੱਥੇ ਆ ਸਕਦੇ ਆ ਤੇ ਆ ਕੇ ਕੰਮ ਕਰਨ ਥੋੜ੍ਹਾ ਚਿਰ, ਜਿੰਨਾ ਚਿਰ ਸੀਜ਼ਨ ਆ, ਬਾਅਦ ਦੇ ਵਿੱਚ ਚਲੇ ਜਾਣ। ਉਹ ਵਰਕਰ ਦੇ ਵੇਜਸ ਵੀ ਘੱਟ ਆ, ਉਹਨਾਂ ਦੀਆਂ ਜ਼ਿੰਮੇਵਾਰੀ ਵੀ ਸਰਕਾਰ ਦੀ ਘੱਟ ਆ, ਹੋਰ ਵੀ ਸਹੂਲਤਾਂ ਆ। ਦੂਜਾ ਇਹਨਾਂ ਦੇ ਖਰਚੇ ਘੱਟ ਹੁੰਦੇ ਆ, ਪੇ ਇਹਨਾਂ ਦੀ ਓਨੀ ਜ਼ਿਆਦਾ ਨਹੀਂ ਹੁੰਦੀ। ਇਹ ਸਰਕਾਰ ਨੇ ਕਹਿ ਦਿੱਤਾ ਕਿ ਜੇ ਕਿਸੇ ਬਿਜ਼ਨਸ ਵਾਲੇ ਨੂੰ, ਜੇ ਕਿਸੇ EMPLOYER ਨੂੰ ਕੈਨੇਡਾ ਦੇ ਵਿੱਚੋਂ ਕੰਮ ਨਹੀਂ ਲੱਭਦੇ, ਉਹ ਇਹ ਟੀ ਐਫ ਡਬਲਿਊ ਪੀ ਜਿਹੜੇ Temporary Foreign Worker Program ਦੇ ਤਹਿਤ ਕੰਮ ਇੱਥੇ ਸੱਦ ਸਕਦੇ ਆ। ਹੁਣ ਮਤਲਬ ਇੱਕ ਵਕਤੀ ਤੌਰ ਦੇ ਉੱਤੇ ਸਾਹ ਆ ਜਾਂਦਾ, ਟੈਂਪਰੇਰੀ ਰਿਲੀਫ ਮਿਲ ਜਾਂਦੀ EMPLOYER ਨੂੰ ਜਦੋਂ ਲੋਕਲ ਵਰਕਰ ਕੋਈ ਅਵੇਲੇਬਲ ਹੀ ਨਹੀਂ ਹੈ। ਮੈਕਸੀਕੋ ਤੋਂ, ਇੱਥੋਂ, ਇੱਧਰ ਉੱਧਰ ਕਿੰਨੇ ਜਿਹੜੇ ਵਰਕਰ ਨੇ ਉਹ ਆਮ ਤੌਰ ਤੇ ਐਗਰੀਕਲਚਰ ਦੇ ਵਿੱਚ ਇੱਥੇ ਆਉਂਦੇ ਸੀਗੇ, ਪਰ ਹੁਣ ਉਹ ਹਰ ਇੱਕ ਫੀਲਡ ਦੇ ਵਿੱਚ ਆ ਗਿਆ, ਰੈਸਟੋਰੈਂਟ ਤੋਂ ਲੈ ਕੇ ਕੰਸਟਰਕਸ਼ਨ ਤੱਕ ਉਹਨਾਂ ਦੀ ਗਿਣਤੀ ਹੋ ਗਈ ਹੈ। ਪਿਛਲੇ ਸਾਲ ਜਿਹੜੇ EMPLOYER ਸੀਗੇ ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਟੋਟਲ ਇਹਨਾਂ ਨੇ ਦੋ ਲੱਖ ਉਨਤਾਲੀ ਹਜ਼ਾਰ ਛੇ ਸੌ ਛਿਆਲੀ, ਢਾਈ ਲੱਖ ਦੇ ਨੇੜੇ Temporary Foreign Worker ਜਿਹੜੇ ਇੱਥੇ ਸੱਦੇ ਆ। ਤੇ ਜਿਹੜੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਉਸ ਵੇਲੇ ਇਹ ਇੱਕ ਲੱਖ ਅੱਠ ਹਜ਼ਾਰ ਨੌ ਸੌ ਅਠਾਸੀ ਸੀ, ਮਤਲਬ ਇੱਕ ਲੱਖ ਤੋਂ ਢਾਈ ਲੱਖ ਦੇ ਨੇੜੇ ਵਰਕਰ ਅਠਾਰਾਂ ਤੋਂ ਲੈ ਕੇ ਚੌਵੀ ਤੱਕ ਹੋ ਗਏ। ਜਿਹੜੇ ਪੱਕੇ ਨਹੀਂ ਆ, ਕੱਚੇ ਆ, ਵਰਕ ਪਰਮਿਟ ਤੇ ਆ, ਹੁਣ ਸਰਕਾਰ ਉਹਨਾਂ ਦਾ ਕਰੇ ਕੀ?
ਜਿਹੜੇ ਹੁਣ ਦੋਵੇਂ ਪਾਸੇ ਨੇ, ਇੱਕ ਤੇ ਉਹਨਾਂ ਦਾ ਐਕਸਪਲੋਇਟੇਸ਼ਨ ਵੀ ਕਈ ਵਾਰੀ ਜ਼ਿਆਦਾ ਹੁੰਦੀ ਹੈ, EMPLOYER ਦੇ ਲਈ ਉਹਨਾਂ ਦਾ ਫਾਇਦਾ ਆ, ਉਹਨਾਂ ਦੇ ਰਾਈਟਸ ਇੰਨੇ ਜ਼ਿਆਦਾ ਨਹੀਂ ਆ, ਨਾ ਉਹਨਾਂ ਦੀ ਕੋਈ ਗੱਲਬਾਤ ਆ। ਜਿਹੜੀ ਕੈਨੇਡੀਅਨ ਸਰਕਾਰ ਆ, ਇਹਨਾਂ ਨੇ ਇਹਦੀ ਜਿਹੜੀਆਂ ਰੈਸਟ੍ਰਿਕਸ਼ਨ ਸੀ ਉਹ ਘਟਾ ਦਿੱਤੀਆਂ ਬਿਜ਼ਨੈਸਸ ਦੀ ਹੈਲਪ ਕਰਨ ਦੇ ਲਈ, ਸੌਖਾ ਕਰਤਾ ਵੀ ਤੁਸੀਂ ਸੌਖੇ ਹੀ ਰੱਖ ਸਕਦੇ ਆ। ਤੇ ਜਿਹੜਾ ਹੁਣ ਦੂਜਾ ਇਹ ਆ ਕਿ ਉਹਦੇ ਨਾਲ ਫਰਕ ਤੇ ਇੱਧਰਲੀ ਇਕਨੋਮੀ ਨੂੰ ਵੀ ਪਿਆ ਔਰ ਇੰਡਸਟਰੀਆਂ ਦੇ ਵਿੱਚ ਜਿਹੜੀ ਵੱਖ-ਵੱਖ ਇੰਡਸਟਰੀ ਦੇ ਵਿੱਚ ਇਹ ਕੁਛ ਹੋਇਆ, ਫਾਰਮਸ ਤੋਂ ਲੈ ਕੇ ਗ੍ਰੀਨ ਹਾਊਸਸ ਵਰਕਰਸ ਤੱਕ ਬਹੁਤ ਹਾਈ ਡਿਮਾਂਡ ਦੇ ਵਿੱਚ ਰਹੇ ਆ। ਫਿਰ ਵਾਧਾ ਹੋਇਆ ਇਹਨਾਂ ਦਾ ਜਿਹੜਾ ਐਡਮਿਨਿਸਟ੍ਰੇਟਿਵ ਅਸਿਸਟੈਂਟਸ ਨੇ, ਜਿਵੇਂ ਕਲੀਨਰਸ ਨੇ ਜਾਂ ਕੰਸਟਰਕਸ਼ਨ ਵਰਕਰ ਨੇ, ਉਹਨਾਂ ਦੇ ਜਿਹੜੇ ਆਹ ਫਾਸਟ ਫੂਡ ਸੈਕਟਰ ਆ, ਫਾਸਟ ਫੂਡ ਚੇਨਸ ਨੇ, ਰੈਸਟੋਰੈਂਟਸ ਨੇ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦਾ ਯੂਜ਼ ਕਰ ਰਹੇ ਆ। ਤੇ ਇਹਨਾਂ ਦਾ ਜਿਹੜਾ ਫੂਡ ਕਾਊਂਟਰ ਅਟੈਂਡੈਂਟ ਤੋਂ ਲੈ ਕੇ ਕੁੱਕ ਤੋਂ ਲੈ ਕੇ ਕਿਚਨ ਹੈਲਪਰ ਤੱਕ ਜਿਹੜੇ ਇਹਨਾਂ ਦੇ ਵਿੱਚ ਵਾਧਾ ਹੋਇਆ। ਹੁਣ ਜਿਹੜਾ EMPLOYER ਆ, ਉਹਦਾ ਮੇਜਰ ਬੈਨੀਫਿਟ ਇਹ ਆ ਕਿ ਜਿਹੜੀ ਟੈਂਪਰੇਰੀ ਫੋਰਨ ਵਰਕਰਸ ਨੇ, ਜਿਹੜੇ ਉਹਨਾਂ ਦੇ ਜਿਹੜੇ ਪਰਮਿਟ ਆ ਉਹ ਉਹਨਾਂ ਦੇ ਨਾਲ ਟਾਈ ਕੀਤੇ ਹੁੰਦੇ ਆ। ਤੇ ਇਹਦਾ ਮਤਲਬ ਇਹ ਆ ਕਿ ਉਹ ਐਗਰੀਮੈਂਟ, ਕਿਉਂਕਿ ਮੰਨ ਲਓ ਇੱਕ ਸਟੋਰ ਵਾਲੇ ਨਾਲ ਉਹਨਾਂ ਦਾ ਐਗਰੀਮੈਂਟ ਹੋਇਆ ਤੇ ਉਹਦੇ ਹੀ ਕੰਮ ਕਰਨਗੇ। EMPLOYER ਨੂੰ ਤਾਂ ਫਾਇਦਾ ਆ ਵੀ ਉਹਨੂੰ ਇੱਕ ਘੱਟੋ ਘੱਟ ਉਹਨੂੰ ਵਰਕਰ ਤਾਂ ਨਹੀਂ ਜਾਊਗਾ, ਉਹਦੇ ਕੋਲ ਤਾਂ ਰਹੂਗਾ। ਦੂਜਾ ਇਹਦੇ ਵਿੱਚ ਅਲੱਗ-ਅਲੱਗ ਵਰਕਰ ਦੇ ਜਿਹੜੇ ਅਨੁਭਵ ਨੇ ਉਹ ਅਲੱਗ-ਅਲੱਗ ਨੇ। ਕੁਛ ਜਿਹੜੇ ਟੈਂਪਰੇਰੀ ਫੋਰਨ ਵਰਕਰ ਆ ਉਹ ਤਾਂ ਬੜੇ ਉਹਨਾਂ ਨੇ ਆਪਣਾ ਜਿਹੜਾ ਸਾਰਥਕ ਤਜਰਬੇ ਦੱਸੇ ਆ, ਹਾਂ ਪੱਖੀ ਅਨੁਭਵ ਦੱਸੇ ਆ ਕਿ ਪੋਜ਼ੀਟਿਵ ਜਿਹੜਾ ਜੀ ਐਕਸਪੀਰੀਅੰਸ ਆ ਉਹਨਾਂ ਦਾ, ਜਿਹੜੇ EMPLOYER ਬਹੁਤ ਸਪੋਰਟਿਵ ਸੀਗੇ, ਤੇ ਦੂਜੇ ਜਿਹੜੇ ਸੀਗੇ ਉਹ ਐਕਸਪਲੋਇਟੇਸ਼ਨ ਕਹਿੰਦੇ ਸਾਡੀ ਹੋਈ ਆ ਜਾਂ ਅੰਡਰ ਪੇਮੈਂਟ ਕੀਤੀ ਗਈ, ਸਾਨੂੰ ਪੂਰੇ ਪੈਸੇ ਨਹੀਂ ਦਿੱਤੇ ਤੇ ਮਾੜੀਆਂ ਜਿਹੜੀਆਂ ਵਰਕਿੰਗ ਕੰਡੀਸ਼ਨ ਸੀਗੀਆਂ। ਸੋ ਇਸ ਪ੍ਰੋਗਰਾਮ ਦੇ ਨਾਲ ਬਰੋਡਰ ਰੂਪ ਦੇ ਵਿੱਚ ਇਕਨੋਮੀ ਦੇ ਉੱਤੇ ਕਾਫੀ ਫਰਕ ਪਿਆ ਆ, ਵੇਜਸ ਇਹਦੇ ਨਾਲ ਘਟੇ ਆ। ਕੈਨੇਡੀਅਨ ਵਰਕਰ ਜਦੋਂ ਏਸੀ ਜੌਬ ਜਿਹੜਾ ਇੱਥੇ ਦਾ ਪੀਆਰ ਕਰਦਾ ਆ, ਉਹਦੇ ਲਈ ਹੋਰ ਜਿਹੜੀ ਉਹ ਪੇਮੈਂਟ ਹੁੰਦੀ ਆ ਤੇ ਦੂਜਿਆਂ ਦੇ ਲਈ ਹੋਰ। ਹੁਣ ਜਿਹੜੀ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਆ, ਇਹ ਇੰਨਾ ਕੁ ਜ਼ਰੂਰਤ ਵਾਲਾ ਬਣ ਗਿਆ ਕਿ ਕੁਛ ਇੰਡਸਟਰੀ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਇਹਦੇ ਵਿੱਚ ਇੰਪਰੂਵਮੈਂਟ ਦੀ ਲੋੜ ਆ ਟੈਂਪਰੇਰੀ ਵਰਕਰਸ ਨੂੰ ਪ੍ਰੋਟੈਕਟ ਕਰਨ ਦੇ ਲਈ, ਤਾਂ ਕਿ ਉਹਨਾਂ ਨੂੰ ਅੱਗੇ ਪਰਮਾਨੈਂਟ ਰੈਜ਼ੀਡੈਂਸੀ ਦੇਣ ਦੇ ਲਈ, ਤੇ ਜਿਹੜੇ ਇਸ਼ੂ ਆ ਜਿਨ੍ਹਾਂ ਦੇ ਵਿੱਚ ਪਾਵਰ ਇੰਬੈਲੈਂਸ ਆ EMPLOYER ਤੇ ਵਰਕਰਸ ਦੇ ਵਿਚਕਾਰ, ਜਿਹੜੀਆਂ ਸਹੂਲਤਾਂ ਨੂੰ ਮਿਲਣੀਆਂ ਚਾਹੀਦੀਆਂ ਨਹੀਂ ਮਿਲ ਰਹੀਆਂ, ਉੱਥੇ ਕਿਤੇ ਨਾ ਕਿਤੇ ਗੱਲਬਾਤ ਚੱਲ ਰਹੀ ਹੈ ਵੀ ਇਹਦੇ ਵਿੱਚ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਤਾਂ ਕਿ ਬਿਹਤਰ ਜਿਹੜੇ ਨਤੀਜੇ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਆ ਸਕਣ। ਜਿਹੜੀ ਬਿਜ਼ਨਸ ਡਿਮਾਂਡ ਆ ਟੈਂਪਰੇਰੀ ਫੋਰਨ ਵਰਕਰ ਦੀ, ਉਹ ਹਜੇ ਵੀ ਵਧੀ ਜਾਂਦੀ ਹੈ, ਪਿਛਲੇ ਸਮੇਂ ਦੇ ਵਿੱਚ ਵੀ ਵਧੀ ਆ। EMPLOYERS ਨੂੰ ਸਰਕਾਰ ਨੇ ਜਿਹੜੀ ਗ੍ਰੀਨ ਲਾਈਟ ਦੇ ਦਿੱਤੀ ਸੀ ਕਿ ਤੁਸੀਂ ਜਿੰਨੇ ਲਿਆ ਸਕਦੇ ਆ ਜਾਂ ਦੁੱਗਣਿਆਂ ਤੋਂ ਵੀ ਜ਼ਿਆਦਾ ਇਹ ਇੱਥੇ ਜਿਹੜੇ ਫੋਰਨ ਵਰਕਰ ਆ ਉਹ ਲੈ ਕੇ ਆਏ ਆ। ਜਿਹੜਾ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਹੁੰਦਾ ਪ੍ਰੋਗਰਾਮ ਡਿਜ਼ਾਈਨ ਇਸ ਤਰੀਕੇ ਨਾਲ ਕੀਤਾ ਗਿਆ ਸੀ ਕਿ ਜਿਹੜੀ ਵਕਤੀ ਤੌਰ ਦੇ ਉੱਤੇ ਰਾਹਤ ਮਿਲ ਜੇ ਇੱਕ ਬਿਜ਼ਨਸ ਵਾਲੇ ਨੂੰ, ਇੱਕ EMPLOYER ਨੂੰ, ਤੇ ਉਹਦੇ ਨਾਲ ਫਿਰ ਜਦੋਂ ਥੋੜ੍ਹਾ ਜਿਹਾ ਸਾਰਾ ਕੁਝ ਠੀਕ ਠਾਕ ਹੋ ਜਾਂਦਾ ਆ ਤਾਂ ਉਸ ਵੇਲੇ ਜਿਹੜਾ ਉਹ ਪਰਮਾਨੈਂਟ ਬੰਦਾ ਇੱਥੋਂ ਹਾਇਰ ਕਰ ਲਵੇ। ਪਰ ਕਿਉਂਕਿ EMPLOYER ਨੂੰ ਬਹੁਤ ਫਾਇਦੇ ਵਾਲੀ ਚੀਜ਼ ਲੱਗਦੀ ਹੈ, ਘੱਟ ਪੇ ਦੇ ਉੱਤੇ ਇੱਕ ਸਟੇਬਲ ਵਰਕਰ ਜਿਹਦੇ ਰਾਈਟਸ ਵੀ ਬਹੁਤ ਜ਼ਿਆਦਾ ਨਹੀਂ ਹੈ, ਦੂਜੇ ਪਾਸੇ ਜੇਕਰ EMPLOYEE ਵਾਲੇ ਪੱਖ ਤੋਂ ਦੇਖਦੇ ਹਾਂ ਤਾਂ ਉਹਦਾ ਦਾ ਨੁਕਸਾਨ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਹੋ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।